ਇੱਥੇ ਤੁਹਾਨੂੰ ਮਿਲੇਗੀ। ਤੇ ਹੁਣ ਆਪਾਂ ਤੁਹਾਨੂੰ ਦਰਗਾਹ ਦੇ ਅੰਦਰ ਲੈ ਕੇ ਚੱਲਦੇ ਹਾਂ। ਸਾਰਾ ਅੱਜ ਦਰਗਾਹ ਦਾ ਤੁਹਾਨੂੰ ਘਰ ਬੈਠੀ ਦਰਸ਼ਨ ਕਰਵਾਉਣੇ ਹੈਗੇ ਹਨਾ, ਸਾਰਾ ਦਰਗਾਹ ਦਾ ਤੁਹਾਨੂੰ ਦਿਖਾਉਣੇ ਹੈਗੇ ਅੱਜ ਲੈਬ ਟੂ ਲੈਬ। ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਜਰੂਰ ਕਰ ਦਿਓ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਤੇ ਚੈਨਲ ਬੀਬੀ ਨਹੀਂ ਬਲੈਕ ਡੀ ਦੋਸਤੋ ਕਰ ਲਿਓ ਲਾਈਕ ਐਂਡ ਫੋਲੋ। ਜੇਕਰ YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ, ਜੇਕਰ facebook page ਤੇ ਦੇਖੀਏ ਨੂੰ ਤਾਂ ਕਰਿਓ ਦੋਸਤੋ ਫੋਲੋ, ਤੇ ਜੇਕਰ Instagram ਤੇ ਤਾਂ ਕਰ ਲਿਓ ਫੋਲੋ। ਤਾਂ ਤੁਸੀਂ ਦੇਖੋ ਵੀ ਪੂਰਾ ਮੇਲਾ ਭਰਦਾ ਜੀ ਹਰ ਬੁੱਧਵਾਰ ਤੇ ਵੀਰਵਾਰ। ਸੰਗਤ ਆ ਜਿਹੜੀ ਉਹ ਮੰਗਲਵਾਰ ਸ਼ਾਮ ਨੂੰ ਹੀ ਆਉਣੀ ਇੱਥੇ ਸ਼ੁਰੂ ਹੋ ਜਾਂਦੀ ਹੈ ਦਰਗਾਹ ਤੇ। ਤੇ ਤਿੰਨ ਦਿਨ ਲੰਗਰ ਆ ਜਿਹੜੇ ਉਹ ਅਟੁੱਟ ਵਰਤਦੇ ਰਹਿੰਦੇ ਨੇ, ਲੰਗਰ ਵੀ ਤੁਹਾਨੂੰ ਦਿਖਾਵਾਂਗੇ। ਰਹਿਣ ਸਹਿਣ ਦਾ ਸਾਰਾ ਦਰਗਾਹ ਦਾ ਵਿਊ ਆ ਜਿਹੜਾ ਅੱਜ ਆਪਾਂ ਤੁਹਾਨੂੰ ਆਪਣੇ ਅੱਜ ਦੇ ਬਲੌਗ ਦੇ ਰਾਹੀਂ ਤੁਹਾਨੂੰ ਦਿਖਾਉਣੇ ਹੈਗੇ, ਤੇ ਤੁਸੀਂ ਦੇਖ ਸਕਦੇ ਹੋਗੇ। ਹੁਣ ਆਪਾਂ ਸਭ ਤੋਂ ਪਹਿਲਾਂ ਤੁਹਾਡੀ ਆਪਾਂ ਜਿਹੜੀ ਮੇਨ ਗੱਲ ਆਉਂਦੀ ਹੈਗੀ ਹਰ ਇੱਕ ਦੀ ਵੀ ਲੰਗਰ ਦੀ ਸੁਵਿਧਾ ਹਨਾ, ਲੰਗਰ ਦੀ ਸੁਵਿਧਾ ਤੁਹਾਨੂੰ ਸਾਰੀ ਦਿਖਾ ਦਿੰਦੇ ਆ ਵੀ ਲੰਗਰ ਆ ਜਿਹੜੇ ਉੱਥੇ ਤਿਆਰ ਅਟੁੱਟ ਵਰਤਦੇ ਰਹਿੰਦੇ ਹੈਗੇ ਮੰਗਲਵਾਰ ਸ਼ਾਮ ਤੋਂ ਲੈ ਕੇ ਵੀਰਵਾਰ ਰਾਤ ਤੱਕ ਦੇ ਚੱਲਦਾ ਲੰਗਰਾਂ ਦਾ ਭੰਡਾਰਾ। ਤੇ ਸੰਗਤ ਆ ਜਿਹੜੀ ਜਿੰਨੀ ਇੱਥੇ ਦਰ ਤੇ ਆਉਂਦੀ ਆ ਸਾਰੀ ਸੰਗਤ ਸੇਵਾ ਕਰਦੀ ਆ। ਤੇ ਦੋਸਤੋ ਜੋ ਵੀ ਕੋਈ ਨਵਾਂ ਭਰਾ ਭਰਾ ਕੋਈ ਆਉਂਦਾ ਹੁੰਦਾ ਹਨਾ ਤਾਂ ਜ਼ਰੂਰ ਸੇਵਾ ਕਰਵਾਇਆ ਕਰੋ ਮਾਤਾਵਾਂ ਭੈਣਾਂ ਜੋ ਲੰਗਰਾਂ ਦੀ ਸੇਵਾ, ਲੰਗਰ ਤਿਆਰ ਕਰਨੇ। ਤੇ ਇੱਥੇ ਊਂ ਟੋਕਨ ਲੈਣਾ ਪੈਂਦਾ ਗਾ, ਵਾਰੀ ਲੱਗਦੀ ਹੈਗੀ, ਫੇਰ ਹੀ ਜਾ ਕੇ ਮਿਲਿਆ ਜਾਂਦਾ ਗਾ। ਜੋ ਵੀ ਕੋਈ ਭੈਣ ਭਰਾ ਹਨਾ, ਚਾਹੇ ਮਾਤਾ ਚਾਹੇ ਕੋਈ ਭਰਾ ਲੰਗਰ ਦੇ ਵਿੱਚ ਜੋ ਸੇਵਾ ਕਰਵਾਉਂਦੇ ਨੇਗੇ ਤਾਂ ਉਹਨਾਂ ਨੂੰ ਬਾਬਾ ਜੀ ਵੱਲੋਂ ਪਹਿਲ ਦਿੱਤੀ ਗਈ ਹੈ। ਤੇ ਜੋ ਕੋਈ ਬਿਮਾਰ ਮਰੀਜ਼ ਨੇਗੇ ਉਹਨਾਂ ਨੂੰ ਵੀ ਪਹਿਲ ਦਾ ਆਧਾਰ ਹੈ। ਬਿਮਾਰਾਂ ਦੇ ਲਈ ਕੋਈ ਨੰਬਰ ਨਹੀਂਗਾ, ਉਹ ਡਾਇਰੈਕਟ ਆਉਣ ਸਾਰ ਸੇਵਾਦਾਰ ਨੂੰ ਦੱਸ ਕੇ ਮਿਲ ਸਕਦੇ ਆ। ਤੇ ਵਿਊ ਆ ਜਿਹੜਾ ਤੁਹਾਨੂੰ ਦਰਗਾਹ ਦਾ ਮੇਨ ਆਪਾਂ ਬਾਹਰੋਂ ਵੀ ਸਾਰਾ ਦਿਖਾ ਰਹੇ ਹੈਗੇ ਹਨਾ। ਤੇ ਵੀਡੀਓ ਨੂੰ ਜਲਦੀ ਜਲਦੀ ਨੂੰ ਜਰੂਰ ਅੱਗੇ ਕਰੀ ਜਾਣਾ ਸ਼ੇਅਰ। ਤੇ ਹੁਣ ਤੁਹਾਨੂੰ ਆਪਾਂ ਮੇਨ ਸਾਰੀ ਗੱਲਬਾਤ ਦਰਗਾਹ ਦੀ, ਕਿੱਦਾਂ ਤੁਸੀਂ ਇੱਥੇ ਪਹੁੰਚਣਾਗਾ, ਬੱਸਾਂ ਦੇ ਰਾਹੀਂ ਆਉਣਾ ਕਰਨਾ, ਤਾਂ ਜਿਹੜੇ ਕੋਈ ਟ੍ਰੇਨਾਂ ਦੇ ਥਰੂ ਆਉਂਦੇ ਹੋ ਤਾਂ ਸ਼ਹਿਰ ਪਟਿਆਲੇ, ਪਟਿਆਲੇ ਤੋਂ ਸਮਾਣੇ ਦੀ ਬੱਸ ਲੈ ਲਵੋ ਜੀ। ਤੇ ਸਮਾਣੇ ਤੋਂ ਤੁਹਾਨੂੰ ਆਟੋ, ਈ ਰਿਕਸ਼ਾ ਵਗੈਰਾ ਮਿਲ ਜਾਣਗੇ, ਦਰਗਾਹ ਦੇ ਵਿੱਚ ਤੁਹਾਨੂੰ ਛੱਡ ਜਾਣਗੇ। ਤੇ ਘਰੋਂ ਕੀ ਕੁਝ ਲੈ ਕੇ ਆਉਣਾ ਹੁੰਦਾਗਾ ਲੰਗਰਾਂ ਦੇ ਲਈ, ਜ਼ਰੂਰ ਸਿੱਧਾ ਰਾਸ਼ਨ ਲੈ ਕੇ ਆਇਆ ਕਰੋ, ਕਿਉਂਕਿ ਲੰਗਰ ਆ ਜਿਹੜੇ ਉਹ ਚੱਲਦੇ ਰਹਿੰਦੇ ਨੇਗੇ। ਲੰਗਰਾਂ ਦੇ ਵਿੱਚ ਸਬਜ਼ੀਆਂ, ਦਾਲਾਂ, ਚਾਹ, ਖੰਡ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਾ ਹਨਾ ਤੁਸੀਂ ਲੰਗਰਾਂ ਦੇ ਵਿੱਚ ਜ਼ਰੂਰ ਜਿਨ੍ਹਾਂ ਮਾਤਾ ਭੈਣਾਂ ਜ਼ਰੂਰ ਪਾਇਆ ਕਰੋ ਹਨਾ। ਜਦੋਂ ਆਪਾਂ ਆਉਣਾ ਐਡੀ ਦੂਰ ਚੱਲ ਕੇ ਤਾਂ ਘਰੋਂ ਆਉਂਦੇ ਹੋਏ ਦੁੱਧ ਆ ਜਿਹੜਾ ਉਹ ਜ਼ਰੂਰ ਲੈ ਕੇ ਆਇਆ ਕਰੋ ਜੀ। ਤੇ ਚਾਹ ਜਿਹੜੀ ਤੁਹਾਨੂੰ ਪਤਾ ਵੀ ਇੱਥੇ ਕੰਟੀਨਿਊ ਚੱਲਦਾ ਰਹਿੰਦਾ ਚਾਹ ਦਾ ਲੰਗਰ, ਚਾਹ ਦੇ ਦੁੱਧ ਹੋਊ ਤਾਂ ਤਾਂ ਹੀ ਚਾਹ ਬਣੂਗੀ ਹਨਾ। ਤਾਂ ਦੁੱਧ ਜਿਨ੍ਹਾਂ ਦੇ ਘਰੇ ਪਸ਼ੂ ਡੰਗਰ ਹੈਗੇ ਨੇ ਤੇ ਜ਼ਰੂਰ ਆਉਂਦੇ ਹੋਏ ਲੈ ਕੇ ਆਇਆ ਕਰੋ। ਤੇ ਬਾਕੀ ਹੋਰ ਵੀ ਲੰਗਰਾਂ ਦੇ ਵਿੱਚ ਸੁੱਕੀਆਂ ਦਾਲਾਂ ਹਨਾ, ਆਟਾ ਵਗੈਰਾ ਕੋਈ ਵੀ ਸਿੱਧਾ ਤੁਸੀਂ ਇੱਥੇ ਲਿਆ ਕੇ ਦੇ ਸਕਦੇ ਹੋ ਲੰਗਰ ਦੇ ਵਿੱਚ ਜੀ। ਤੇ ਜਿਹੜੇ ਕਣ ਲੈ ਕੇ ਆਉਣੇ ਹੁੰਦੇ ਨੇਗੇ, ਕਣ ਕਿੱਦਾਂ ਲੈ ਕੇ ਆਉਣੇ ਨੇ, ਕਣਾਂ ਬਾਰੇ ਵੀ ਆਪਾਂ ਤੁਹਾਨੂੰ ਸਾਰਾ ਦੱਸ ਦਿੰਦੇ ਹਾਂ ਜੀ। ਘਰੋਂ ਕਣਕ ਲੈ ਲੈਣੀ ਅੱਧਾ ਕਿਲੋ ਜਾਂ ਕਿਲੋ ਕਣਕ ਲੈ ਕੇ ਹਨਾ, ਤੇ ਉਹਦੇ ਵਿੱਚ ਸਰ੍ਹੋਂ ਦੇ ਤੇਲ ਦੀ ਬੋਤਲ ਲੈ ਲੈਣੀ ਹੈ ਇੱਕ ਲੀਟਰ ਦੀ ਚਾਹੇ ਅੱਧੇ ਲੀਟਰ ਦੀ, ਵਿੱਚ ਉਹਦੇ ਸੌ ਜਾਂ ਪੰਜਾਹ ਰੁਪਏ ਪਾ ਕੇ ਆਪਣੇ ਘਰ ਦੇ ਵਿੱਚ ਦੀ ਸਾਰੇ ਤੁਸੀਂ ਉਹ ਲੈ ਕੇ ਆਉਣੇ ਨੇਗੇ, ਗੇੜਾ ਦੇ ਕੇ ਉਹਨਾਂ ਦਾ। ਤੇ ਦੁਬਾਰਾ ਆਪਦੇ ਫੈਮਿਲੀ ਮੈਂਬਰਾਂ ਦੇ, ਜੇ ਕੋਈ ਨਹੀਂ ਮੰਨਦਾ ਕਰਦਾ ਉਹਦੀ ਚਾਹੇ ਫੋਟੋ ਉੱਪਰ ਦੀ ਚਾਹੇ ਉਹਦੇ ਕੱਪੜਿਆਂ ਉੱਪਰ ਦੀ। ਤੇ ਕਣ ਨੇ ਜਿਹੜੇ ਕਣ ਜਿਹੜੇ ਤੁਸੀਂ ਦੇਖਦੇ ਹੋ ਨੇ ਵੀਡੀਓ ਦੇ ਰਾਹੀਂ, ਉਹ ਕਣਕ ਲੈ ਕੇ ਆਉਣੀ ਹੈਗੀ, ਅੱਧਾ ਕਿਲੋ ਹੋਵੇ ਚਾਹੇ ਕਿਲੋ, ਉਹਦੇ ਵਿੱਚ ਕਿਲੋ ਚਾਹੇ ਤੇਲ ਦਾ ਹੋਵੇ ਚਾਹੇ ਅੱਧਾ ਕਿਲੋ ਹੋਵੇ, ਚਾਹੇ ਸੌ ਰੁਪਇਆ ਚਾਹੇ ਪੰਜਾਹ ਰੁਪਏ, ਇੱਦਾਂ ਦੇ ਵਿੱਚ ਪਾ ਲਿਆਉਣੇ ਨੇ। ਸੰਗਤ ਨੂੰ ਜਿਹੜੇ ਟੋਕਨਾਂ ਬਾਰੀਆਂ ਉਹ ਇਸ ਤਰ੍ਹਾਂ ਲੱਗਦੀਆਂ ਨੇਗੀਆਂ। ਤੇ ਬਾਕੀ ਜਿਹੜੀ ਕੋਈ ਅਫਵਾਹਾਂ ਸੀ ਕਿਸੇ ਵੀ ਤਰ੍ਹਾਂ ਦੀਆਂ, ਉਹ ਪਿਛਲੇ ਬੁੱਧਵਾਰ ਸਾਰੇ ਉਹ ਉੱਦਾਂ ਦੇ ਜੋ ਸੇਵਾਦਾਰ ਬਣ ਕੇ ਸੰਗਤ ਤੋਂ ਐਕਸਟਰਾ ਪੈਸੇ ਲੈ ਜਾਂਦੇ ਸੀਗੇ ਵੀ ਬਾਬਾ ਜੀ ਦੇ ਅਸੀਂ ਸੇਵਾਦਾਰਾਂ ਤੁਹਾਨੂੰ ਛੇਤੀ ਮਿਲਾ ਦਾਂਗੇ, ਐਂ ਕਰ ਦਾਂਗੇ, ਉਹ ਸਾਰੇ ਫੜੇ ਕਰੇ ਗਏ। ਜੇ ਕੋਈ ਇੱਦਾਂ ਦਾ ਕੋਈ ਤੁਹਾਡੇ ਤੋਂ ਕੋਈ ਡਿਮਾਂਡ ਕਰਦਾ ਹੁੰਦਾ ਗਾ ਜਾਂ ਕੋਈ ਕਹਿੰਦਾ ਕਰਦਾ ਹੋਵੇ ਤਾਂ ਜ਼ਰੂਰ ਅੰਦਰ ਜਾ ਕੇ ਆਪਣੀ ਸ਼ਿਕਾਇਤ ਆ ਜਿਹੜੀ ਉਹ ਜ਼ਰੂਰ ਦਰਜ ਕਰਵਾਇਆ ਕਰੋ, ਜਾਂ ਜੋ ਚੈਨਲ ਦੇ ਨੰਬਰ ਦਿੱਤਾ ਹੋਇਆ ਹਨਾ ਉਸ ਨੰਬਰ ਦੇ ਉੱਪਰ ਆਪਣੀ ਵੋਇਸ ਆਡੀਓ ਜ਼ਰੂਰ ਛੱਡ ਦਿਆ ਕਰੋ। ਜੇਕਰ ਤੁਹਾਡੇ ਨਾਲ ਕੋਈ ਇੱਦਾਂ ਦਾ ਕੋਈ ਦੁਰਵਿਵਹਾਰ ਕਰਦਾ ਹੋਵੇ ਜਾਂ ਤੁਹਾਨੂੰ ਮਾੜਾ ਚੰਗਾ ਕੋਈ ਬੋਲਦਾ ਕਰਦਾ ਹੋਵੇ ਜਾਂ ਤੁਹਾਡੇ ਤੋਂ ਕੋਈ ਪੈਸੇ ਦੀ ਕਿਸੇ ਤਰ੍ਹਾਂ ਦੀ ਕੋਈ ਡਿਮਾਂਡ ਕਰਦਾ ਹੋਵੇ, ਤਾਂ ਤੁਸੀਂ ਦੇਖ ਸਕਦੇ ਹੋ ਹਨਾ ਇਹ ਜਿੰਨੀ ਸੰਗਤ ਬੁੱਧਵਾਰ ਨੂੰ ਪਹੁੰਚੀ ਵੀ ਹੈਗੀ। ਬੁੱਧਵਾਰ ਦਾ ਵਿਊ ਸਾਰਾ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਪਿਛਲੇ ਬੁੱਧਵਾਰ ਦਾ। ਤੇ ਹਰ ਬੁੱਧਵਾਰ ਤੇ ਵੀਰਵਾਰ ਚੌਂਕੀ ਹੈ ਜਿਹੜੀ ਉਹ ਪਿੰਡ ਰੇਤਗੜ੍ਹ ਲੱਗਦੀ ਹੈਗੀ। ਸੰਗਤ ਨੂੰ ਬਾਰ-ਬਾਰ ਕਹਿਣਾ, ਬਾਰ-ਬਾਰ ਦੱਸਣਾ ਹਨਾ, ਹੁਣ ਜਿਹੜੀ ਕੰਟੀਨਿਊ ਚੌਂਕੀ ਹੈਗੀ ਉਹ ਬਾਬਾ ਜੀ ਹੁਣ ਦਰਗਾਹ ਤੇ ਹੀ ਲਾਇਆ ਕਰਨਗੇ, ਦਰਗਾਹ ਤੇ ਹੀ ਤੁਸੀਂ ਪਹੁੰਚਣਾਗਾ। ਬੁੱਧਵਾਰ ਨੂੰ ਬਾਬਾ ਜੀ ਬੈਠ ਕੇ ਮਿਲਦੇ ਨੇਗੇ, ਜਿੱਦਾਂ ਕਿ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ ਹਨਾ। ਬੁੱਧਵਾਰ ਦਾ ਜਿਹੜਾ ਸਮਾਂ ਹੁੰਦਾਗਾ ਬਾਬਾ ਜੀ ਸਦੇਹਾ ਮਾਰਨਿੰਗ ਦੋ ਢਾਈ ਵਜੇ ਆ ਕੇ ਬੈਠ ਜਾਂਦੇ ਆ ਤੇ ਸ਼ਾਮ ਦੇ ਪੰਜ ਛੇ ਵਜੇ ਤੱਕ ਬਾਬਾ ਜੀ ਮਿਲਦੇ ਰਹਿੰਦੇ ਹੈਗੇ। ਇੱਦਾਂ ਬੈਠ ਕੇ ਕੱਲਮ ਕੱਲੇ ਨੂੰ ਟੋਕਨਾਂ ਦੇ ਜਿੱਦਾਂ ਬਾਰੀਆਂ ਲੱਗੀਆਂ ਨੇ ਟੋਕਨਾਂ ਦੀਆਂ ਉਸ ਤਰ੍ਹਾਂ। ਤੇ ਜਿਹੜੀ ਤੁਸੀਂ ਵੀਡੀਓ ਦੇਖਦੇ ਹੁੰਦੇ ਹੋਗੇ ਤੇ ਉਹ ਵੀਰਵਾਰ ਨੂੰ ਲੱਗਦੀ ਹੁੰਦੀ ਹੈ ਜੀ ਪੌਣ, ਉਹ ਓਪਨ ਹੁੰਦੀ ਆ ਪੌਣ, ਖੁੱਲ੍ਹੀ ਹੁੰਦੀ ਆ ਪੌਣ, ਉਹਦੇ ਵਿੱਚ ਆਵਾਜ਼ ਪੈਂਦੀ ਹੁੰਦੀ ਆ। ਆਵਾਜ਼ ਮਾਰ ਕੇ ਬਾਬਾ ਜੀ ਨਿਸ਼ਾਨੀ ਦੇ ਕੇ ਫੇਰ ਆ ਜਿਹੜੀ ਉਦੋਂ ਬਾਅਦ ਪੁੱਸ ਤੁਹਾਡੀ ਕੱਢਦੇ ਆ, ਫੇਰ ਆ ਤੁਹਾਡਾ ਕਾਣਾ ਜਿਹੜਾ ਉਹ ਨਿਕਲਦਾ ਗਾ। ਇਹ ਬੁੱਧਵਾਰ ਦਾ ਵਿਊ ਸੀਗਾ ਤੇ ਬੁੱਧਵਾਰ ਨੂੰ ਬੈਠ ਕੇ ਮਿਲਦੇ ਕਰਦੇ ਆ ਹਨਾ। ਤੇ ਵੀਰਵਾਰ ਦੀ ਲੱਗਦੀ ਹੁੰਦੀ ਹੈਗੀ ਚੌਂਕੀ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਤੇ ਮੰਗਲਵਾਰ ਨੂੰ ਵੀ ਸ਼ਾਮ ਨੂੰ ਸੰਗਤ ਪਹੁੰਚ ਜਾਂਦੀ ਹੁੰਦੀ ਹੈ ਤੇ ਬੁੱਧਵਾਰ ਸ਼ਾਮ ਨੂੰ ਵੀ ਸੰਗਤ ਆ ਜਾਂਦੀ ਹੈਗੀ ਟਾਈਮ ਦੇ ਨਾਲ, ਜਿਨ੍ਹਾਂ ਨੇ ਵੀਰਵਾਰ ਦੀ ਚੌਂਕੀ ਭਰਨੀ ਹੁੰਦੀ ਹੈਗੀ ਵੀਰਵਾਰ ਨੂੰ ਸਵੇਰੇ ਸੁਨੇਹਾ ਜਿਨ੍ਹਾਂ ਤੋਂ ਨਹੀਂ ਪਹੁੰਚਿਆ ਕਰਿਆ ਜਾਂਦਾ। ਤੇ ਆਹ ਹੁਣ ਜਿਹੜਾ ਤੁਹਾਨੂੰ ਵਿਊ ਦਿਖਾ ਰਹੇ ਹੈਗੇ ਇਹ ਬੁੱਧਵਾਰ ਸ਼ਾਮ ਦਾ ਵਿਊ ਹੈਗਾ ਜੀ। ਬੁੱਧਵਾਰ ਸ਼ਾਮ ਨੂੰ ਜੋ ਸੰਗਤ ਜਿਹੜੀ ਪਹਿਲਾਂ ਆਈ ਵੀ ਸੀਗੀ ਉਹ ਰਹੀ ਵੀ ਸੰਗਤ ਦਰ ਦੇ ਉੱਪਰ ਹਨਾ, ਤਾਂ ਜਿਹੜੀ ਜਿਹੜੀ ਨਵੀਂ ਸੰਗਤ ਆ ਰਹੀ ਹੈਗੀ ਉਹ ਬੁੱਧਵਾਰ ਨੂੰ ਸ਼ਾਮ ਨੂੰ ਹੀ ਪਹੁੰਚ ਜਾਂਦੀ ਹੈਗੀ। ਸ਼ਾਮ ਦਾ ਵਿਊ ਤੁਹਾਨੂੰ ਦਿਖਾ ਦਿੰਦਾ, ਦੇਖ ਲਓ ਤੁਸੀਂ ਗੱਡੀਆਂ ਕਾਰਾਂ ਇੱਥੇ ਖੜੀਆਂ ਦਰ ਦੇ ਉੱਪਰ ਹਨਾ, ਦਰਗਾਹ ਦੇ ਬਿਲਕੁਲ ਆਪਾਂ ਸਾਹਮਣੇ ਖੜੇ ਆਂਗੇ। ਤੇ ਹੁਣ ਆਪਾਂ ਤੁਹਾਨੂੰ ਦਰਗਾਹ ਦੇ ਲੈ ਕੇ ਚੱਲਦੇ ਆਂਗੇ ਅੰਦਰ ਤੇ ਤੁਸੀਂ ਦੇਖ ਲਓ ਅੰਦਰ ਦਾ ਸਾਰਾ ਵਿਊ ਹਨਾ। ਕਾਰਾਂ ਖੜਾਉਣ ਨੂੰ, ਗੱਡੀਆਂ ਕਾਰਾਂ ਤੁਹਾਡੀਆਂ ਖੜਾਉਣ ਨੂੰ ਸ਼ੇਪ ਗੱਡੀਆਂ ਕਾਰਾਂ ਹਨਾ, ਤੇ ਇੱਥੇ ਸਾਰਾ ਸਟੈਂਡ ਬਣਾਇਆ ਕਰਿਆ ਹੋਇਆ ਹੈਗਾ, ਕਾਰਾਂ ਗੱਡੀਆਂ ਤੇ ਖੜਦੀਆਂ ਨੇਗੀਆਂ। ਤੇ ਹੋਰ ਲੰਗਰ ਪਾਣੀਆਂ ਦਾ ਜੋ ਪ੍ਰਬੰਧ ਹੈਗਾ, ਲੰਗਰ ਦਾ ਪ੍ਰਬੰਧ ਹੈਗਾ, ਉਹ ਵੀ ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਜੋ ਰਾਤ ਨੂੰ ਸੰਗਤ ਇੱਥੇ ਰੁਕਦੀ ਕਰਦੀ ਆ, ਰਾਤ ਨੂੰ ਲੰਗਰ ਦੀ ਤਿਆਰੀ ਫੁੱਲ ਹੁੰਦੀ ਹੈਗੀ। ਤੇ ਲੰਗਰ ਦੇ ਵਿੱਚ ਰਾਤ ਨੂੰ ਵੀ ਜੋ ਸੰਗਤ ਆਈ ਕਰੀ ਹੁੰਦੀ ਆ ਉਹਨਾਂ ਦੇ ਵਿੱਚੋਂ ਹੀ ਮਾਤਾਵਾਂ ਭੈਣਾਂ ਪ੍ਰਸਾਦੇ ਤਿਆਰ ਕਰਦੀਆਂ ਨੇ, ਉਹਨਾਂ ਦੇ ਵਿੱਚੋਂ ਹੀ ਭਰਾ ਲੰਗਰਾਂ ਦੇ ਵਿੱਚ ਸੇਵਾ ਕਰਕੇ ਦਾਲਾਂ ਤਿਆਰ ਕਰਵਾਉਂਦੇ ਨੇਗੇ। ਤੇ ਆਪ ਹੀ ਸੰਗਤ ਜ਼ਰੂਰ ਨਾਲ ਲੱਗ ਕੇ ਹਨਾ ਇੱਦਾਂ ਜ਼ਰੂਰ ਕਹਿੰਦਾ ਸੇਵਾ ਨੂੰ ਮਿਲਦਾ ਮੇਵਾ ਕਰਕੇ ਕੋਈ ਦੇਖ ਲਓ, ਜ਼ਰੂਰ ਸੇਵਾ ਕਰਿਆ ਕਰੋ। ਜਦੋਂ ਆਪਾਂ ਆਉਂਦੇ ਹੁੰਦੇ ਹਾਂ ਲੰਗਰਾਂ 'ਚ ਜ਼ਰੂਰ ਸੇਵਾ ਕਰਵਾਇਆ ਕਰੋ। ਮਾਤਾਵਾਂ ਭੈਣਾਂ ਨੂੰ ਵੀ ਬੇਨਤੀ ਹੈ ਹਨਾ ਜ਼ਰੂਰ ਸੇਵਾ ਕਰਵਾਇਆ ਕਰਨ। ਤੇ ਦਾਲਾਂ ਤਿਆਰ ਹੋ ਰਹੀਆਂ ਨੇਗੀਆਂ। ਜੋ ਰਾਤ ਦਾ ਵਿਊ ਹੈਗਾ, ਇਹ ਬੁੱਧਵਾਰ ਰਾਤ ਦਾ ਵਿਊ ਤੁਹਾਨੂੰ ਦਿਖਾ ਰਹੇ ਹੈਗੇ। ਬੁੱਧਵਾਰ ਰਾਤ ਨੂੰ ਜੋ ਸੰਗਤ ਰੁਕੀ ਸੀ ਉਹਨਾਂ ਦੇ ਲਈ ਦਾਲਾਂ ਤਿਆਰ ਹੋਈ ਰਹੀਆਂ, ਪ੍ਰਸਾਦੇ ਤਿਆਰ ਹੋ ਰਹੇ ਤੇ ਰਾਤ ਨੂੰ ਰਹਿਣ ਦਾ ਸਾਰਾ ਪ੍ਰਬੰਧ ਵੱਡੇ ਹਾਲ ਦੇ ਵਿੱਚ। ਤੇ ਬਾਕੀ ਆਪਦਾ ਕੱਪੜਾ ਲੀੜਾ ਜੇ ਘਰ ਇੱਥੇ ਕਈ ਵਾਰ ਥੁੜ ਵੀ ਜਾਂਦਾ, ਵੈਸੇ ਤਾਂ ਸਾਰਿਆਂ ਨੂੰ ਮਿਲ ਹੀ ਜਾਂਦੇ ਨੇਗੇ ਉੱਪਰ ਲੈਣ ਨੂੰ। ਤੇ ਜੇਕਰ ਗੱਡੀ ਕਾਰ ਤੇ ਆਉਣੇ ਕਰਦੇ ਹੁੰਦੇ ਹੋ ਤਾਂ ਭਾਈ ਆਪਦਾ ਨਾਲ ਜ਼ਰੂਰ ਲਿਆਇਆ ਕਰੋ, ਇੰਨੀ ਕੁ ਖੇਚਲਾ ਜ਼ਰੂਰ ਕਰ ਲਿਆ ਕਰੋ ਹਨਾ। ਤੇ ਰਾਤ ਦਾ ਵਿਊ ਆ ਦੇਖ ਸਕਦੇ ਹੋ ਜੀ ਤੁਸੀਂ, ਰਾਤ ਨੂੰ ਜਿੰਨੀ ਸੰਗਤ ਇੱਥੇ ਰੁਕੀ ਕਰੀ, ਰਾਤ ਨੂੰ ਸੰਗਤ ਦੀਆਂ ਗੱਡੀਆਂ ਇੱਥੇ ਪੰਡਾਲ ਦੇਖ ਸਕਦੇ ਹੋ ਤੁਸੀਂ ਦਰਗਾਹ ਦੇ ਸਾਹਮਣੇ ਹਨਾ। ਸਾਰੀ ਤਿਆਰੀ ਹੋ ਰਹੀ ਆ ਜਿਹੜੀ ਵੀਰਵਾਰ ਨੂੰ ਚੌਂਕੀ ਲੱਗਣੀ ਹੈਗੀ। ਵੀਰਵਾਰ ਨੂੰ ਇੱਥੇ ਚੌਂਕੀ ਲੱਗਦੀ ਹੁੰਦੀ ਹੈਗੀ ਟੈਂਟ ਦੇ ਵਿੱਚ ਬਾਹਰ ਹਨਾ। ਤੇ ਬੁੱਧਵਾਰ ਨੂੰ ਬਾਬਾ ਜੀ ਦਰਗਾਹ ਦੇ ਅੰਦਰ ਹੀ ਬੈਠ ਕੇ ਮਿਲਦੇ ਨੇਗੇ ਤੇ ਵੀਰਵਾਰ ਨੂੰ ਇੱਥੇ ਲੱਗਦੀ ਹੁੰਦੀ ਹੈਗੀ ਪੌਣ। ਉਹ ਪਾਉਣ ਦੀਆਂ ਸਾਰੀਆਂ ਤਿਆਰੀਆਂ ਹਨਾ ਉਹ ਇੱਥੇ ਸਾਰੀਆਂ ਸ਼ਾਮ ਨੂੰ ਹੀ ਬੁੱਧਵਾਰ ਨੂੰ ਕਰ ਦਿੱਤੀਆਂ ਜਾਂਦੀਆਂ ਨੇਗੀਆਂ। ਸਾਊਂਡ ਵਗੈਰਾ ਸਾਰਾ, ਟੈਂਟ ਵਗੈਰਾ ਸਾਰਾ, ਸਟੇਜ ਵਗੈਰਾ ਸਾਰੀ ਕੰਪਲੀਟ ਕਰ ਦਿੱਤੀ ਜਾਂਦੀ ਹੈਗੀ। ਤੇ ਬਾਕੀ ਤੁਹਾਨੂੰ ਹੁਣ ਆਪਾਂ ਦਰਗਾਹ ਦਾ ਅੰਦਰ ਦਾ ਵਿਊ ਵੀ ਦਿਖਾ ਦਿੰਦੇ ਹੈਗੇ, ਅੰਦਰ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹੈਗੇ ਦਰਗਾਹ ਦਾ। ਬਾਕੀ ਕੰਮ ਚੱਲ ਰਿਹਾ ਹੈਗਾ ਹਨਾ। ਦਰਗਾਹ ਦੇ ਕੰਮ ਦੇ ਵਿੱਚ ਵੀ ਕੋਈ ਵੀ ਤੁਸੀਂ ਸੇਵਾ ਪਾਉਣੀ ਕਰਨੀ ਹੈ ਹਨਾ ਤਾਂ ਤੇ ਸੇਵਾਦਾਰਾਂ ਕੋਲੇ ਆਪਦੀ ਸੇਵਾ ਉਹ ਤੁਸੀਂ ਜਮ੍ਹਾਂ ਕਰਵਾ ਸਕਦੇ ਹੋਗੇ। ਤੇ ਬਾਕੀ ਤੁਹਾਨੂੰ ਦੱਸਿਆ ਹੀ ਹੈਗਾ ਹਨਾ, ਦਾਲਾਂ ਸਬਜ਼ੀਆਂ ਜ਼ਰੂਰ ਲੈ ਕੇ ਆਇਆ ਕਰੋ ਜਾਂ ਲੰਗਰਾਂ ਦੇ ਵਿੱਚ ਜ਼ਰੂਰ ਪਾ ਜਾਇਆ ਕਰੋ ਹਨਾ। ਸੇਵਾਦਾਰਾਂ ਨੂੰ ਮਿਲ ਲਿਆ ਕਰੋ, ਉਹਨਾਂ ਨੂੰ ਜੋ ਵੀ ਤੁਹਾਡੇ ਕੋਈ ਸੇਵਾ ਗਈ ਹਨਾ, ਕੋਈ ਪੈਸਾ ਧੇਲਾ ਦੇਣਾ ਕਰਨਾ ਤਾਂ ਇੱਥੇ ਤੁਸੀਂ ਦੇ ਸਕਦੇ ਹੋਗੇ। ਤੇ ਬਾਕੀ ਦਰਗਾਹ ਤੁਹਾਨੂੰ ਅੰਦਰਲਾ ਵਿਊ ਸਾਰਾ ਦਿਖਾ ਦਿੰਦੇ ਹਾਂ। ਸੰਗਤ ਅੰਦਰ ਵੀ ਦਰਗਾਹ ਦੇ ਵਿੱਚ ਬੈਠੀ ਚੌਂਕੀ ਭਰ ਰਹੀ ਹੈਗੀ। ਇਹ ਬੁੱਧਵਾਰ ਸ਼ਾਮ ਦਾ ਵਿਊ ਹੈ ਜੀ। ਬੁੱਧਵਾਰ ਸ਼ਾਮ ਨੂੰ ਤੁਹਾਨੂੰ ਅੱਠ ਵਜੇ ਦੇ ਤਕਰੀਬ ਦਾ ਇਹ ਵਿਊ ਆਪਾਂ ਦਿਖਾ ਰਹੇ ਹੈਗੇ। ਸਾਰੀ ਸੰਗਤ, ਸਾਰੇ ਸੇਵਾਦਾਰ ਆਪੋ ਆਪਣੀਆਂ ਡਿਊਟੀਆਂ ਤੇ ਮੌਜੂਦ ਨੇਗੇ। ਬਾਕੀ ਵੀਡੀਓ ਨੂੰ ਕਰ ਦਿਓ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹਰ ਬੁੱਧਵਾਰ ਤੇ ਵੀਰਵਾਰ ਦੀ ਚੌਂਕੀ ਲਾਈਵ ਆਪਣੇ YouTube channel ਤੇ ਚੱਲਦੀ ਹੁੰਦੀ ਹੈ ਤੇ Facebook page ਤੇ। ਦੇਵੋ ਆਗਿਆ ਦੋਸਤੋ, ਜੈ ਪੀਰਾਂ ਦੀ।